ਸਤਿਕਾਰਯੋਗ, ਮੇਰਾ ਵਿਸ਼ਾ ਹੈ ਭਗਤੀ ਦੀਆਂ ਗੁਰਮਤਿ ਵਿਧੀਆਂ। ਮੇਰਾ ਆਧਾਰ ਲੈਕਚਰ ਦਾ, ਕਿਉਂਕਿ ਸ੍ਰੀ ਸੁਖਮਨੀ ਸੁਖਮਨੀ ਸਾਹਿਬ ਦੀ ਬਾਣੀ ਨਾਮ ਬਾਰੇ ਹੈ, ਸੋ ਮੇਰਾ ਆਧਾਰ ਸੁਖਮਨੀ ਸਾਹਿਬ ਦੀ ਬਾਣੀ ਤੇ ਹੋਏਗਾ। ਚਾਰ ਵਿਧੀਆਂ ਕਿਹੜੀਆਂ ਤੁਹਾਨੂੰ ਮੈਂ ਦੱਸਣੀਆਂ। ਪਹਿਲੀ ਵਿਧੀ ਹੈ ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਪਵਿੱਤਰ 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 ਪੁਨੀਤ, ਸਾਰੇ ਬੋਲੋ ਨਾਮ ਜਪੈ ਕਿ ਮਨ ਦੀ ਨਾਲ ਨਾਮ ਜਪਣਾ। ਦੂਸਰੀ ਵਿਧੀ ਹੈ ਸੁਣਨ ਦੀ। ਇਹ ਫਲ ਤਿਸ ਜਨ ਕੇ ਮੁਖ ਭਨੇ, ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਇਹ ਚੌਵੀ ਅਸ਼ਟਪਦੀ ਦਾ ਛੇਵਾਂ ਪਦਾ ਹੈ। ਤੀਸਰੀ ਵਿਧੀ, ਇਹ ਨਿਧਾਨ ਜਪੈ ਮਨ ਕੋਏ, ਸਭ ਜੁਗ ਮੈਂ ਤਾ ਕੀ ਗਤ ਹੋਏ। ਹੁਣ ਨਾਮ ਦੀਆਂ ਵਿਧੀਆਂ ਤੁਸੀਂ ਕਈ ਥਾਵਾਂ ਤੇ ਸਿੱਖੀਆਂ ਹੋਣੀਆਂ। ਜੇ ਤੁਸੀਂ ਮਾਈਂਡ ਨਾ ਕਰੋ ਤਾਂ ਮੈਂ ਆਪਣੇ ਵਿਊਜ਼ ਤੁਹਾਡੇ ਨਾਲ ਸ਼ੇਅਰ ਕਰ ਲਾਂ ਕਿ ਕਿਹਦੇ ਕੋਲੋਂ ਸਿੱਖਣੀਆਂ ਚਾਹੀਦੀਆਂ। ਸਤਿਗੁਰੂ ਜੀ ਦੇ ਜੋ ਵੀ ਗੁਰਬਾਣੀ ਦਾ ਫਰਮਾਨ ਹੈ, ਪਹਿਲੀ ਬੇਨਤੀ ਇਹ ਹੈ ਕਿ ਉਹਨੂੰ ਇਨ ਬਿਨ ਮੰਨਣਾ ਹੈ। ਕਿਸੇ ਨੇ ਕੋਈ ਵੀ ਤੁਹਾਨੂੰ ਵਿਧੀ ਦੱਸੀ ਆ, ਭਾਵੇਂ ਉਹਦੀ ਕਿੰਨੀ ਫਾਲੋਇੰਗ ਆ, ਫਾਲੋਇੰਗ ਦੇ ਆਧਾਰ 'ਤੇ ਨਹੀਂ ਮੰਨਣਾ। ਗੁਰਬਾਣੀ ਦੇ ਬਚਨ ਨੂੰ ਪੂਰੀ ਤਰ੍ਹਾਂ ਮੰਨ ਲੈਣਾ। ਹੁਣ ਗੁਰਬਾਣੀ ਦਾ ਬਚਨ ਕੀ ਕਹਿੰਦਾ ਹੈ?
ਪ੍ਰਿਥਮੇ ਮਿਟਿਆ ਤਨ ਕਾ ਦੂਖ, ਸਾਰੇ ਬੋਲੋ, ਪ੍ਰਿਥਮੇ ਮਿਟਿਆ ਮਨ ਸਗਲ ਕੋ ਹੋਆ ਸੂਖ, ਕਰ ਕਿਰਪਾ ਗੁਰ ਦੀਨੋ ਨਾਉ, ਬਲ ਬਲ ਤਿਸ ਸਤਿਗੁਰ ਕੋ ਜਾਓ। ਪ੍ਰਿਥਮੇ ਮਿਟਿਆ, ਇੱਥੇ ਇੱਥੇ ਧਿਆਨ ਦੇਣਾ ਤੁਸੀਂ ਸਾਰਿਆਂ ਨੇ। ਪ੍ਰਿਥਮੇ ਮਿਟਿਆ, ਅੱਗੇ ਬੋਲੋ ਕੀ ਹੈ ਇਹਦਾ ਸਪਸ਼ਟ ਮਾਨਾ ਇਹ, ਪਤਾ ਨਹੀਂ ਸਾਡੀ ਕੌਮ ਕੀ ਸਮਝੀ ਬੈਠੀ, ਮੈਨੂੰ ਦੁੱਖ ਵੀ ਆਉਂਦਾ ਕਿ ਜਿਹੜਾ ਵੀ ਭਗਤੀ ਕਰੇਗਾ ਉਹਦੇ ਪਹਿਲੇ ਸਰੀਰ ਦੇ ਦੁੱਖਾਂ ਨੇ ਜਾਣਾ। ਜਿਹੜਾ ਵੀ ਭਗਤੀ ਕਰੇਗਾ ਉਹਨੂੰ ਪਹਿਲਾ ਫਲ ਕੀ ਮਿਲਣਾ? ਸਾਰੇ ਬੋਲੋ, ਸਰੀਰ ਦੇ ਦੁੱਖਾਂ ਨੇ ਜਾਣਾ। ਮੁੜ ਕੇ ਰਿਪੀਟ ਫਿਰ ਮੈਂ ਕਰ ਰਿਹਾ ਕਿਉਂਕਿ ਇਹ ਗੱਲ ਤੁਸੀਂ ਮੰਨਦੇ ਨਹੀਂ, ਇਸ ਵਾਸਤੇ ਮੈਂ ਰਿਪੀਟ ਕਰ ਰਿਹਾ। ਜਿਹੜਾ ਵੀ ਭਗਤੀ ਕਰੇਗਾ, ਨਾਮ ਭਗਤੀ ਕਰੇਗਾ, ਉਹਨੂੰ ਪਹਿਲਾ ਫਲ ਕਿਹੜਾ ਮਿਲਣਾ? ਸਰੀਰ ਦੇ ਦੁੱਖਾਂ ਨੇ। ਪ੍ਰਿਥਮੇ ਮਿਟਿਆ, ਪ੍ਰਿਥਮੇ ਮਿਟਿਆ। ਸੋ ਜਿਹੜਾ ਵੀ ਵੀਰ ਭੈਣ ਜੋ ਕਹਿੰਦਾ ਕਿ ਵੀ ਸਰੀਰ ਦੇ ਦੁੱਖਾਂ ਨੇ ਨਹੀਂ ਜਾਣਾ ਤੇ ਰੋਗਾਂ ਨੂੰ ਸਹਿਣਾ ਹੀ ਪੈਣਾ, ਮੇਰੀ ਸਮਝ ਦੇ ਮੁਤਾਬਕ ਉਹ ਸਿੱਖਿਆ ਦੇਣ ਦੇ ਫਿੱਟ ਨਹੀਂ। ਸੋ ਜਿਹੜਾ ਕਹਿੰਦਾ, ਇਹ ਬੜੀ ਵੱਡੀ ਕੰਟਰੋਵਰਸੀ ਮੇਰੇ ਨਾਲ ਹੁੰਦੀ ਹੈ, ਗੁਰੂ ਹਰਕ੍ਰਿਸ਼ਨ ਜੀ ਬਿਮਾਰ ਹੋ ਗਏ, ਜਿਹੜਾ ਮੰਨਦਾ, ਕਹਿੰਦਾ, ਪ੍ਰਚਾਰਦਾ, ਉਹ ਫਿੱਟ ਨਹੀਂ ਨਾਮ ਦੀ ਸਿੱਖਿਆ ਦੇਣ ਦੇ, ਕਿਉਂਕਿ ਉਹਨੂੰ ਪਤਾ ਹੀ ਨਹੀਂ ਨਾਮ ਦੀ ਮਹਿਮਾ ਦਾ, ਨਾਮ ਦੀਆਂ ਸ਼ਕਤੀਆਂ ਦਾ, ਨਾਮ ਨਾਲ ਹੋਣਾ ਕੀ ਹੈ ਇਹਦਾ ਪਤਾ ਹੀ ਨਹੀਂ ਉਹਨੂੰ। ਹੁਣ ਮੈਂ ਕਿਉਂ ਕਹਿੰਦਾ ਹੈਗਾ ਕਿ ਗੁਰੂ ਹਰਕ੍ਰਿਸ਼ਨ ਜੀ ਦੀ ਬਿਮਾਰੀ ਦੀ ਕਹਾਣੀ ਗੁਰੂ ਘਰ ਦੇ ਦੋਖੀਆਂ ਨੇ ਘੜੀ ਹੈ ਤੇ ਤੁਹਾਨੂੰ ਮਨਾ ਲਿਆ ਪ੍ਰਚਾਰ ਕਰ ਕਰਕੇ ਉਸ ਕਹਾਣੀ ਦਾ।
ਪ੍ਰਚਾਰ ਕੌਣ ਕਰਦਾ? ਜਿਹਨੂੰ ਪਤਾ ਨਹੀਂ ਨਾਮ ਦੀ ਕਿੱਦੀ ਕੀ ਸ਼ਕਤੀ, ਨਾਮ ਦੀ ਸ਼ਕਤੀ ਤੇ ਜਿਹਨੂੰ ਪਤਾ ਹੀ ਨਹੀਂ, ਜਿਹਨੂੰ ਪਤਾ ਹੀ ਨਹੀਂ Sarab Rog Ka Aukhad Naam, ਉਹੀ ਪ੍ਰਚਾਰੇਗਾ। ਮੈਨੂੰ ਪਤਾ, ਮੈਂ ਨਹੀਂ ਪ੍ਰਚਾਰ ਸਕਦਾ ਕਿਉਂਕਿ ਮੈਨੂੰ ਸ਼ਕਤੀ ਦਾ ਪਤਾ, ਨਾਮ ਦੀ ਸ਼ਕਤੀ ਦਾ ਪਤਾ। ਇੱਕ ਹੋਰ ਯਾਰਡਸਟਿਕ ਹੈਗਾ, ਉਹ ਹੈਗਾ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ। ਹੁਣ ਹਉਮੈ ਦੀ ਜਿਹੜੀ ਕਨਸੈਪਟ ਹੈਗਾ, ਜੇ ਮੈਂ ਕਹਾਂ ਕਿ ਕੌਮ ਨੂੰ ਪਤਾ ਨਹੀਂ, ਸ਼ਾਇਦ ਮੈਂ ਠੀਕ ਹਾਂ। ਹਉਮੈ ਹੰਕਾਰ ਨਹੀਂ। ਜੇ ਨਿਮਾਣਗੀ ਆ ਗਈ ਹਉਮੈ ਨਹੀਂ ਜਾਏਗੀ, ਜੇ ਮਿਠਾਸ ਆ ਗਈ ਹਉਮੈ ਨਹੀਂ ਜਾਏਗੀ। ਹਉਮੈ ਦੀਰਘ ਰੋਗ ਹੈ। ਆਪਾਂ ਹਉਮੈ 'ਚ ਹੀ ਜੰਮਦੇ ਹਾਂ, ਪੜ੍ਹੋ ਆਸਾ ਦੀ ਵਾਰ, ਹਉਮੈ 'ਚ ਹੀ ਮਰਦੇ ਹਾਂ, ਹਉਮੈ 'ਚ ਹੀ ਭਗਤੀ ਕਰਦੇ ਹਾਂ, ਹਉਮੈ 'ਚ ਹੀ ਚੰਗੇ ਕੰਮ ਕਰਦੇ ਹਾਂ, ਹਉਮੈ 'ਚ ਹੀ ਮਾੜੇ ਕੰਮ ਕਰਦੇ ਹਾਂ, ਹਉਮੈ 'ਚ ਹੀ ਜੰਮਦੇ ਹਾਂ, ਹਉਮੈ 'ਚ ਹੀ ਮਰਦੇ ਹਾਂ। ਹਉਮੈ ਵਿੱਚ ਹੀ ਹਲੀਮੀ, ਨਿਮਾਣਗੀ, ਹਉਮੈ ਵਿੱਚ ਹੀ ਖਿਮਾ, ਸਭ ਕੁਝ ਹੀ ਹਉਮੈ 'ਚ ਹੈ। ਤੇ ਹਉਮੈ ਹੈ ਕੀ ਆ? ਹੁਣ ਮੈਂ ਕਹਿੰਦਾ ਇਹ ਰੱਬ ਆ, ਮਾਈਕ ਨਹੀਂ, ਤੁਸੀਂ ਮੰਨੋਗੇ? ਇਹ ਗੁਰੂ ਸਾਹਿਬ ਨੇ ਕਿਹਾ, ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ। ਫਿਰ ਦੋ ਰੂਪ ਹੈ ਪਰਮੇਸ਼ਰ ਦੇ, ਇਹ ਸਰਗੁਣ ਰੂਪ ਹੈ। ਸਭ ਜੋ ਨਜ਼ਰ ਆਉਂਦਾ ਹੈ ਤੁਸੀਂ ਸਾਰੇ ਸਰਗੁਣ ਰੂਪ ਹੈ। ਜੇ ਮੈਂ ਕਹਿੰਦਾ ਮੈਂ ਹਰਦਿਆਲ ਸਿੰਘ ਮੈਂ, ਤੇ ਮੇਰੇ 'ਚ ਹਉਮੈ ਹੈ। ਜੇ ਕਹਿੰਦਾ ਮੇਰਾ ਸਰੀਰ ਨਹੀਂ, ਇਹ ਸਰੀਰ ਪਰਮੇਸ਼ਰ ਦਾ ਹੈ, ਇਹ ਵਾਹਿਗੁਰੂ ਦਾ ਸਰੀਰ ਹੈ। ਕਹਿਣ ਵਾਲੀ ਗੱਲ ਨਹੀਂ, ਮੰਨਣ ਦੀ ਗੱਲ ਹੈ, ਅੰਦਰੋਂ ਮੰਨਣਾ ਹੈ।
ਜਿਹੜਾ ਅੰਦਰੋਂ ਮੰਨ ਲਏਗਾ ਉਹਦੇ ਵਾਸਤੇ ਕੀ ਹੋਏਗਾ? ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ। ਜੋ ਸਾਰਿਆਂ ਚੀਜ਼ ਨੂੰ ਪਰਮੇਸ਼ਰ ਨਜ਼ਰ ਆਏਗਾ। ਸਰਬ ਮੈਂ ਪੇਖੈ ਭਗਵਾਨ, ਸਰਬ ਮੈਂ ਪੇਖੈ। ਸਰਬ ਦੇ ਵਿੱਚ ਬੰਦੇ ਨਹੀਂ ਹੈਗੇ, ਸਰਬ ਦੇ ਵਿੱਚ ਸਾਰੇ ਬਰਡਸ, ਸਾਰੇ ਰੈਪਟਾਈਲਸ, ਸਾਰੇ ਜਰਮਸ, ਸਾਰੇ ਵਾਇਰਸਸ, ਸਾਰੀ ਸਮਗਰੀ, ਇਹ ਸਾਰੀ ਸਮਗਰੀ ਉਹਦਾ ਸਰੀਰ ਹੈ ਪਰਮੇਸ਼ਰ ਦਾ। ਸਗਲ ਸਮਗਰੀ ਜਾ ਕਾ, ਬੋਲਿਆ ਕਰੋ, ਤੁਹਾਨੂੰ ਆਉਂਦੀ ਸੁਖਮਨੀ ਸਾਹਿਬ, ਬੋਲਿਆ ਕਰੋ। ਸਗਲ ਸਮਗਰੀ ਜਾ ਕਾ, ਜਾ ਕਾ, ਇਹ ਸਰੀਰ ਹੈ ਪਰਮੇਸ਼ਰ ਦਾ, ਜੋ ਵੀ ਨਜ਼ਰ ਆਉਂਦਾ ਸਭ ਸਰੀਰ ਹੈ। ਜਦੋਂ ਇਹ ਤੁਹਾਨੂੰ ਸੋਝੀ ਹੋ ਜਾਏਗੀ, ਅੰਦਰ ਸੋਝੀ ਹੋ ਜਾਏਗੀ, ਉਦੋਂ ਤੁਹਾਡੀ ਹਉਮੈ, ਪਹਿਲੇ ਤਾਂ ਹਉਮੈ ਦੀ ਸੋਝੀ ਹੋਊਗੀ, ਫਿਰ ਭਾਰੀ ਤਪੱਸਿਆ ਬਾਅਦ ਹਉਮੈ ਨੇ ਜਾਣਾ। ਇਹ ਹਉਮੈ ਦੀ ਸੋਝੀ ਕਦੋਂ ਹੋਣੀ ਹੈ? ਜਿਹਨੂੰ ਦਿਵ ਦ੍ਰਿਸ਼ਟੀ ਮਿਲ ਜਾਏ। ਦਿਵ ਦ੍ਰਿਸ਼ਟੀ ਨਾਲ ਕੀ ਮਿਲਦਾ? ਸਾਰੇ ਹੀ ਪਰਮੇਸ਼ਰ ਨਜ਼ਰ ਆਉਂਦਾ ਹਰ ਵਕਤ, ਜਿਹਦੇ ਰੂਪ ਰੇਖ ਕੋਈ ਨਹੀਂ। ਪਰ ਦਿਵ ਦ੍ਰਿਸ਼ਟੀ ਮਿਲਦੀ ਕਿਹਨੂੰ ਆ? ਜਿੱਥੇ ਪਰਮੇਸ਼ਰ ਪ੍ਰਸੰਨ ਹੁੰਦਾ। ਸੋ ਦੋ ਲੈਵਲ ਦੀਆਂ ਕੰਪੀਟੈਂਸ ਹੈਗੀਆਂ, ਤਿੰਨ ਲੈਵਲ ਦੀਆਂ ਕੰਪੀਟੈਂਸ ਹੈਗੀਆਂ ਟੂ ਟੀਚ। ਪਹਿਲੀ ਕੰਪੀਟੈਂਸੀ ਹੈ ਜਿਹੜਾ ਪਹਿਲੀ ਲਾਮ ਦੀ ਪੂਰਤੀ ਕਰ ਗਿਆ ਆਪਣੇ ਜੀਵਨ 'ਚ, ਉਹ ਟੀਚ ਕਰ ਸਕਦਾ। ਹਾਲੇ ਦਿਵ ਦ੍ਰਿਸ਼ਟੀ ਨਹੀਂ ਮਿਲੀ, ਦਿਵ ਦ੍ਰਿਸ਼ਟੀ ਮਿਲੀ ਦੂਸਰੀ ਲਾਮ ਵਿੱਚ। ਸੋ ਪਹਿਲੀ ਲਾਮ 'ਚ ਜਿਹਨੇ ਪੂਰਤੀ ਕਰ ਲਈ ਆ, ਉਹਦੇ ਬਾਰੇ ਜੋ ਸ਼ਬਦ ਵਰਤੇ, ਇੱਕ ਇੱਕ ਸ਼ਬਦ ਤੇ ਤੁਸੀਂ ਧਿਆਨ ਦੇਣਾ, ਵਿਚਾਰਨਾ। ਸਹਿਜ ਆਨੰਦ ਹੁਆ ਵਡ ਭਾਗੀ। ਅੱਗੇ ਕੀ ਹੈ? ਮੈਂ ਲਿਖੇ ਹੋਇਆ, ਅੱਗੇ ਬੋਲੋ ਹੈ ਨਾ, ਤੁਸੀਂ ਬੋਲੋ ਵੀਰੋ। ਸਹਿਜ ਆਨੰਦ ਹੁਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੇ ਨਾਨਕ ਲਾਮ ਪਹਿਲੀ, ਆਰੰਭ ਕਾਜ ਰਚਾਇਆ। ਜਿਹੜਾ ਇੱਥੇ ਪਹੁੰਚ ਗਿਆ, ਹੀ can teach, ਕਿਉਂਕਿ ਪਹੁੰਚਣੇ ਉਹਨੇ ਆ ਜਿਹਨੂੰ ਗੁਰਮਤਿ ਵਿਧੀਆਂ ਦਾ ਪਤਾ, ਦੂਸਰੇ ਨੇ ਪਹੁੰਚਣਾ ਹੀ ਨਹੀਂ। ਮੈਨੂੰ ਪਤਾ ਨਾ ਕਿ ਕਦੋਂ ਨਾਮ ਨੇ ਪਿਆਰਾ ਲੱਗਣਾ ਮਨ ਨੂੰ।
ਔਰ ਉਹਦੇ ਆਧਾਰ 'ਤੇ ਮੈਂ ਕਹਿ ਰਿਹਾ ਭਾਈ, ਜਿਹਨੇ ਇੱਥੇ ਪਹੁੰਚ ਗਿਆ ਉਹ ਸਾਰਿਆਂ ਨੂੰ ਟੀਚ ਕਰ ਸਕਦਾ। ਇੱਥੇ ਕੋਈ ਰੋਗ, ਸਰੀਰਕ ਰੋਗ ਨਹੀਂ ਆ ਸਕਦਾ, ਕਿਉਂਕਿ ਸ਼ਬਦ ਕਿਹੜੇ ਵਰਤੇ? ਸਹਿਜ, ਦੂਸਰਾ ਆਨੰਦ, ਤੀਸਰਾ ਨਾਮ ਦਾ ਮਨ ਨੂੰ ਮਿੱਠਾ ਲੱਗਣਾ। ਇਹ ਬਹੁਤ ਉੱਚੀ ਅਵਸਥਾ ਹੈ, ਕਿਉਂਕਿ ਆਖਣ ਔਖਾ। ਹੁਣ ਇਹ ਵੀ ਗੱਲ ਜਿਹੜੀ ਤੁਸੀਂ ਧਿਆਨ ਨਾਲ ਵਿਚਾਰੋ। ਮੈਂ ਬੋਲੀ ਜਾਂਦਾ ਵਾਹਿਗੁਰੂ ਵਾਹਿਗੁਰੂ, ਇਹ 'ਚ ਮੈਨੂੰ ਕਾਹਦੀ ਔਖਿਆਈ ਹੈ? ਜੇ ਗੁਰੂ ਨਾਨਕ ਸਾਹਿਬ ਨੇ ਕਿਹਾ ਆਖਣ ਔਖਾ, ਗੱਲ ਸਹੀ ਹੋਏਗੀ ਨਾ। ਸੋ ਵਿਧੀਆਂ ਉਹਨਾਂ ਨੂੰ ਸਮਝਣ ਦੀ ਲੋੜ ਹੈ। ਹੁਣ ਇੱਕ ਵਿਧੀ ਹੈ, ਪੰਜ ਸਖੀ ਮਿਲ ਮੰਗਲ ਗਾਇਆ, ਅਨਹਦ ਬਾਣੀ ਨਾਦ ਵਜਾਇਆ। ਹੁਣ ਵਿਧੀ ਕੀ ਹੈ? ਫਿਰ ਮੁੜ ਕੇ ਬੋਲਦੇ ਹਾਂ, ਪੰਜ ਸਖੀ ਮਿਲ ਮੰਗਲ ਗਾਇਆ, ਅਨਹਦ ਬਾਣੀ। ਪੰਜ ਸਖੀਆਂ ਕਿਹੜੀਆਂ? ਪੰਜ ਸਖੀਆਂ ਸਾਡੇ ਕੰਨ, ਸਾਡੀਆਂ ਨਾਸਾਂ, ਸਾਡੀਆਂ ਅੱਖਾਂ, ਸਾਡੀ ਜ਼ੁਬਾਨ, ਸਾਡੀ ਸਕਿਨ। ਪੰਜ ਸਖੀਆਂ ਨੂੰ ਇੱਕ ਪੁਆਇੰਟ 'ਤੇ ਲਿਆਉਣਾ, ਮਿਲ ਮੀਨਸ ਇੱਕ ਪੁਆਇੰਟ 'ਤੇ ਲਿਆਉਣਾ ਪੰਜ ਸਖੀਆਂ ਨੂੰ। ਜਿਹੜਾ ਕਰ ਲਏਗਾ ਉਹਨੂੰ ਪਰਮੇਸ਼ਰ ਮਿਲ ਜਾਏਗਾ। ਬਾਕੀ ਸਾਰੀ ਉਮਰ ਕਰੀ ਜਾਓ ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਕਰੀ ਜਾਓ, ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਕੁਛ ਨਹੀਂ। ਨਹੀਂ ਫਾਇਦਾ ਹੁੰਦਾ ਹੈ, ਨਹੀਂ ਮੈਂ ਕਹਿੰਦਾ ਫਾਇਦਾ ਹੁੰਦਾ, ਬਹੁਤ ਥੋੜ੍ਹਾ ਫਾਇਦਾ ਹੁੰਦਾ। ਫਾਇਦਾ ਹੁੰਦਾ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ ਵੀ, ਪਰ ਬਹੁਤ ਥੋੜ੍ਹਾ ਫਾਇਦਾ ਹੁੰਦਾ। ਇਹ ਰਸਤੇ ਦਾ ਨਹੀਂ ਪਤਾ ਲੱਗਦਾ। ਰਸਤਾ ਕੀ ਹੈ? ਰਸਤਾ ਹੈਗਾ ਖੰਨੋਂ ਤਿੱਖਾ ਵਾਲੋਂ ਨਿੱਕਾ। ਕਿੱਥੇ ਹੈਗਾ ਪਤਾ ਤੁਹਾਨੂੰ? ਕਿੱਥੇ ਹੈਗਾ ਰਸਤਾ? ਇੱਥੇ ਹੈਗਾ। ਪ੍ਰਗਟਿਓ ਗੋਪਾਲ ਮਹਾਂਤ ਕੇ ਮਾਥੇ, ਆਉਂਦਾ ਨਹੀਂ ਸੁਖਮਨੀ ਸਾਹਿਬ 'ਚ? ਇੱਥੇ ਮੱਥੇ 'ਚ ਪ੍ਰਗਟ ਹੋਣਾ ਪਰਮੇਸ਼ਰ ਨੇ। ਸੋ ਰਸਤਾ ਕਿੱਥੇ ਆ? ਰਸਤਾ ਇੱਥੇ ਆ, ਮੱਥੇ 'ਚ ਜਾਂ ਸਿਰ ਵਿੱਚ ਰਸਤਾ। ਉਹ ਰਸਤਾ ਖੰਨਿਓ ਤਿੱਖਾ ਹੈ। ਤੁਸੀਂ ਵੇਖਿਆ? ਨਹੀਂ ਵੇਖਿਆ, ਕਿਉਂਕਿ ਵੇਖਣ ਵਾਸਤੇ ਵੀ ਬੜੀ ਤਪੱਸਿਆ ਕਰਨੀ ਪੈਣੀ ਹੈ।
ਇੱਥੇ ਹੀ ਜਿਹੜੇ ਹੈਗੇ ਬਜਰ ਕਪਾਟ ਪੰਜ ਹੈਗੇ ਆ, ਪੰਜ ਘਰ ਹੈਗੇ ਆ। ਸੂਰਜ ਦਾ ਘਰ, ਚੰਦਰਮੇ ਦਾ ਘਰ, ਸੁਖਮਨ ਘਰ, ਤ੍ਰਿਕੁਟੀ ਘਰ, ਦਸਮ ਦਵਾਰ। ਹਿਰਦਾ ਕਿੱਥੇ ਵੇ? ਉਹਦੇ 'ਚ ਵੀ ਗੱਲ ਸਾਡੀ ਗਲਤੀਆਂ ਕਰਦੇ। ਹਿਰਦੇ ਕਿੱਥੇ? ਤੁਹਾਡੀ ਧੁਨੀ ਵਿੱਚ ਹਿਰਦਾ। ਹਿਰਦੇ ਤੋਂ ਅੰਬ ਲੈਂਦੇ ਹਾਰਟ, ਹਾਰਟ ਨਹੀਂ, ਹਿਰਦਾ ਤੁਹਾਡੀ ਧੁਨੀ ਵਿੱਚ ਹੈ। ਤੁਹਾਡੀ ਧੁਨੀ ਵਿੱਚ ਹੀ ਹਉਮੈ ਦਾ ਵਾਸ ਹੈ, ਤੁਹਾਡੀ ਧੁਨੀ ਵਿੱਚ ਹੀ ਆਤਮਾ ਦਾ ਵਾਸ ਹੈ, ਤੁਹਾਡੀ ਧੁਨੀ 'ਚ ਹੀ ਚਿੱਤਰਗੁਪਤ ਲਿਖ ਰਿਹਾ ਸਾਰਾ ਕੁਛ। ਤੁਹਾਡੀ ਧੁਨੀ ਵਿੱਚ ਹੀ ਤੁਹਾਡੇ ਕਰੋੜਾਂ ਜਨਮਾਂ ਦਾ ਸਾਰਾ ਹਿਸਾਬ ਕਿਤਾਬ ਪਿਆ। ਜੋ ਤੁਸੀਂ ਕਰਦੇ ਹੋ ਹੁਕਮ ਇੱਥੋਂ ਆਉਂਦਾ, ਪਰ ਚੱਲਦਾ ਕਿੱਥੋਂ? ਇੱਥੋਂ ਧੁਨੀ ਤੋਂ ਚੱਲਦਾ। ਇੱਥੋਂ ਹੁਕਮ ਸੁਖਮਨ ਰਾਹੀਂ ਉੱਪਰ ਪਹੁੰਚਦਾ, ਉੱਤੋਂ ਫਿਰ ਤੁਹਾਡੀ ਡਾਇਰੈਕਸ਼ਨ ਤੁਹਾਨੂੰ ਮਿਲਦੀ ਹੈ ਕਿ ਆਹ ਕਰ ਲਓ, ਆਹ ਬੋਲ ਲਓ, ਆਹ ਕਰ ਲਓ, ਇੱਥੇ ਚੱਲ ਜਾਓ, ਆਹ ਕਰ ਲਓ। ਸੋ ਇਸ ਵਾਸਤੇ ਹੁਕਮੇ ਅੰਦਰ ਸਭ ਕੋ, ਸਮਝ ਗਏ ਨਾ ਗੱਲ ਨੂੰ? ਸਾਰੇ ਵੀਰ ਸਮਝ ਗਏ ਨਾ ਗੱਲ ਨੂੰ, ਕਿੱਥੋਂ ਹੁਕਮ ਚੱਲਦਾ? ਤੁਹਾਡੀ ਧੁਨੀ 'ਚ ਆਤਮਾ ਦਾ ਵਾਸਾ, ਪਰਮੇਸ਼ਰ ਦਾ ਵਾਸਾ। ਉੱਥੋਂ ਸੁਖਮਨ ਰਾਹੀਂ ਉੱਪਰ ਜਾਂਦਾ ਹੁਕਮ, ਉੱਥੋਂ ਹੁਕਮ ਜਿਹੜਾ ਫਿਰ ਤੁਸੀਂ ਤੁਹਾਨੂੰ ਪਹੁੰਚਦਾ, ਤੁਸੀਂ ਉਹਦੇ ਮੁਤਾਬਕ ਜੋ ਵੀ ਕਰਦੇ, ਜੋ ਵੀ ਕਰਦੇ, ਮਾੜੇ ਕਰਨ ਚੰਗੇ ਕੰਮ ਜੋ ਵੀ ਕਰਦੇ ਹੋ, ਸਾਰੇ ਉਹਦੇ ਮੁਤਾਬਕ ਕਰਦੇ ਹੋ ਤੁਸੀਂ। ਸੋ ਇਹ ਹੈਗੀ ਹਉਮੈ। ਹੁਣ ਮੈਂ ਦੱਸਿਆ ਸੀ ਕੌਣ ਕੰਪੀਟੈਂਟ। ਸੋ ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਨਾਮ ਨੇ ਮਿੱਠਾ ਜਦੋਂ ਲੱਗਿਆ, ਉਹ ਨਾਮ ਨਾਲ ਲਗਨ ਲੱਗ ਜਾਣੀ ਆ। ਆਖਣ ਔਖਾ, ਅੱਗੇ ਕੀ ਆ? ਅੱਗੇ ਕੀ ਆ? ਉਹ ਭੁੱਖੇ ਖਾਏ ਫਿਰ ਕੋਈ ਦੁੱਖ ਨਹੀਂ ਰਹੇਗਾ, ਜਦੋਂ ਭੁੱਖ ਲੱਗ ਗਈ ਨਾਮ ਦੀ। ਸੋ ਜਦੋਂ ਪਿਆਰਾ ਲੱਗਿਆ ਨਾਮ ਮਨ ਨੂੰ, ਉਦੋਂ ਭੁੱਖ ਲੱਗ ਜਾਣੀ ਆ। ਭੁੱਖ ਲੱਗੇਗੀ ਤਾਂ ਫਿਰ ਪਿਆਰਾ ਲੱਗਣਾ। ਪਿਆਰਾ ਤਦ ਹੀ ਲੱਗੇਗਾ ਜੇ ਤੁਹਾਨੂੰ ਵਿਧੀਆਂ ਦਾ ਪਤਾ ਹੋਏਗਾ, ਨਹੀਂ ਤਾਂ ਨਹੀਂ ਪਿਆਰਾ ਲੱਗਣਾ। ਸੋ ਕੰਪੀਟੈਂਟ ਜਿਹਨੇ ਸਹਿਜ ਆਨੰਦ ਦੀ ਪ੍ਰਾਪਤੀ ਕਰ ਲਈ, ਉਹ ਕੰਪੀਟੈਂਟ ਹੈ ਟੀਚ ਕਰਨ ਵਾਸਤੇ, ਕਿਉਂਕਿ ਉਹਨੂੰ ਪਤਾ ਲੱਗ ਗਿਆ, ਉਹਦਾ ਸੈਲਫ ਐਕਸਪੀਰੀਅੰਸ ਹੋ ਗਿਆ ਕਿ ਮੇਰੇ ਸਾਰੇ ਰੋਗ ਚਲੇ ਗਏ ਸਰੀਰ ਦੇ।
ਹੁਣ ਜਿਹੜੀ ਵਿਧੀਆਂ ਮੈਂ ਦੱਸਣੀਆਂ ਆ, ਹੁਣ ਤੁਸੀਂ ਕਹੋਗੇ ਮੈਂ ਪਾਗਲ ਹੈਗਾ, ਮੇਰਾ ਮਨ ਜਿਹੜਾ ਨਾ ਕੋਈ ਸਕਰੂ ਢਿੱਲਾ ਹੋ ਗਿਆ। ਅਗਰ ਇੱਕ ਵਿਧੀ ਵੀ ਤੁਸੀਂ ਅਪਣਾ ਲਓਗੇ, ਸਿੱਖ ਕੌਮ ਅਪਣਾ ਲੇਗੀ, ਸਿੱਖ ਕੌਮ will be the healthiest community in the world. ਬਾਕੀ ਸਾਰੇ ਕਹਿਣਗੇ ਕਿ ਸਿੱਖ ਬਿਮਾਰ ਹੀ ਘੱਟ ਹੁੰਦੇ, ਪਤਾ ਨਹੀਂ ਕੀ ਗੱਲ ਹੈ। ਔਰ ਜੇ ਮੈਂ ਕਹਿੰਦਾ ਜੇ ਸਾਰੀ ਧਰਤੀ ਸਿੱਖ ਲਵੇ ਤੇ ਅੱਧੇ ਹਸਪਤਾਲ ਬੰਦ ਹੋ ਜਾਣਗੇ, ਜ਼ਿੰਮੇਵਾਰੀ ਨਾਲ ਮੈਂ ਕਹਿ ਰਿਹਾ। ਨਾਮ ਦੀ ਮਹਿਮਾ ਇੰਨੀ ਜ਼ਿਆਦਾ, ਇਹ ਤਾਂ ਕੁਛ ਵੀ ਨਹੀਂ ਹੈਗਾ, ਇਹ ਤਾਂ ਪਹਿਲੀ ਪਹਿਲੀ ਹੈਗੀ, ਪਹਿਲੀ ਸਟੇਜ ਹੀ ਹੈ। ਪ੍ਰਿਥਮੇ ਮਿਟਿਆ ਤਨ ਕਾ ਦੁੱਖ, ਦੁੱਖ ਦੇ ਵਿੱਚ ਸਾਰੇ ਰੋਗ ਵੀ ਆ ਜਾਂਦੇ ਆ। ਅੱਗੇ ਅਟੇਨਮੈਂਟਸ ਕਿੱਡੀਆਂ ਕਿੱਡੀਆਂ, ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੋ ਨ ਸਕੇ ਕਾਲ। ਕਿੰਨੀਆਂ ਵੱਡੀਆਂ ਤੁਸੀਂ ਖੰਡਾਂ ਬ੍ਰਹਮੰਡਾਂ ਦਾ ਗਿਆਨ, ਸਾਰੀਆਂ ਸਿੱਧੀਆਂ ਦੀ ਪ੍ਰਾਪਤੀ, ਬਹੁਤ ਵੱਡੀਆਂ ਗੱਲਾਂ। ਇਹ ਜਿਹੜਾ ਮੈਂ ਛੇਵਾਂ ਪਦਾ ਕੋਟ ਕੀਤਾ ਨਾ ਤੁਹਾਨੂੰ, ਉਹ 'ਚ ਸੁਣਨ ਦੀਆਂ ਪ੍ਰਾਪਤੀਆਂ ਇੱਕੇ ਪਦੇ 'ਚ ਦਿੱਤੀਆਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ। ਬਾਈ ਤੇਈ ਪ੍ਰਾਪਤੀਆਂ ਹੋਣੀਆਂ ਟੋਟਲ। ਖੇਮ, ਸਾਂਤ, ਰਿੱਧ, ਨਵਨਿਧ। ਨਵਨਿਧ ਦਾ ਕੀ ਮਾਨਾ ਪਤਾ ਤੁਹਾਨੂੰ? ਨੌ ਤਰ੍ਹਾਂ ਦੇ ਖਜ਼ਾਨੇ ਤੁਹਾਡੇ ਅੰਦਰ ਆ, ਹੀਰੇ ਜਵਾਹਰਾਤ ਤੁਹਾਡੇ ਅੰਦਰ ਹੀ ਹੈ ਸਾਰਿਆਂ ਦੇ, ਜੋ ਮਰਜ਼ੀ ਡਾਇਮੰਡਸ ਕੱਢ ਲਓ ਜੇ ਉੱਥੇ ਪਹੁੰਚੋਗੇ ਤਾਂ। ਖੇਮ, ਸਾਂਤ, ਰਿੱਧ, ਨਵਨਿਧ, ਬੁੱਧ ਗਿਆਨ, ਸਰਬ ਤੈ ਸਿੱਧ। ਜੇ ਸਾਡੇ ਬੱਚੇ ਨਾਮ ਦੀ ਇਹ ਸਿੱਖਿਆ ਲੈ ਲੈਣ ਤੇ ਟੌਪਰਸ ਹੋਣਗੇ ਯੂਨੀਵਰਸਿਟੀ ਦੇ। ਜੇ ਮੈਂ ਆਈ ਏ ਐਸ 'ਚ ਸਿਲੈਕਟ ਹੋਇਆ ਤੇ ਸਾਰੀ ਗੁਰਬਾਣੀ ਦੀ ਸਾਰੀ ਵਡਿਆਈ ਆ। ਖੇਮ, ਸਾਂਤ, ਰਿੱਧ, ਨਵਨਿਧ, ਬੁੱਧ ਗਿਆਨ, ਸਰਬ ਤੇ ਸਾਰੀਆਂ ਸਿੱਧੀਆਂ ਦੀ ਪ੍ਰਾਪਤੀ, ਵਿਦਿਆ, ਤਪ, ਜੋਗ, ਪ੍ਰਭ ਧਿਆਨ, ਗਿਆਨ ਸ੍ਰੇਸ਼ਟ, ਉਤਮ ਇਸ਼ਨਾਨ, ਉਤਮ ਮਨੁੱਖ ਬਣ ਜਾਓਗੇ। ਇਸ਼ਨਾਨ ਮੀਨਸ ਕਿ ਇੱਥੇ ਤੁਹਾਡਾ ਸਰੋਵਰ ਆ, ਰਾਮਦਾਸ ਸਰੋਵਰ ਕਿੱਥੇ ਆ? ਤੁਹਾਡੀ ਧੂਨੀ ਵਿੱਚ ਆ। ਉੱਥੇ ਦਾ ਇਸ਼ਨਾਨ ਹੋ ਜਾਏਗਾ ਸੁਣਨ ਨਾਲ।
ਚਾਰ ਪਦਾਰਥ ਕਮਲ ਪ੍ਰਕਾਸ਼, ਸਭ ਕੇ ਮਧ ਸਗਲ ਤੇ ਉਦਾਸ, ਸੁੰਦਰ। ਇਹ ਵੀ ਨੋਟ ਕਰ ਲਓ, ਨਾਮ ਨਾਲ ਸੁੰਦਰ ਹੋ ਜਾਣਾ ਤੁਸੀਂ ਸਾਰਿਆਂ ਨੇ। ਭਾਵੇਂ ਰੰਗ ਤੁਹਾਡਾ ਕਾਲਾ ਹੋਵੇ, ਗੋਰਾ ਹੋਵੇ, ਕੋਈ ਵੀ ਰੰਗ ਹੋਵੇ, ਸੁੰਦਰ ਹੋ ਜਾਓਗੇ ਸਾਰੇ। ਜਿੰਨੇ ਮਰਜ਼ੀ ਅਗਲੀ ਫੀਚਰਸ ਹੈਗੇ ਤੁਹਾਡੇ ਫੇਸ ਤੇ, ਸਾਰੇ ਡਿਸਅਪੀਅਰ ਹੋ ਜਾਣਗੇ, ਸੁੰਦਰ ਹੋ ਜਾਓਗੇ। ਸੁੰਦਰ, ਚਤਰ, ਬਹੁਤ ਸਿਆਣੇ ਹੋ ਜਾਓਗੇ, ਬਹੁਤ ਸਿਆਣੇ। ਸੁੰਦਰ, ਚਤਰ, ਤਤ ਕਾ ਬੇਤਾ, ਪਰਮੇਸ਼ਰ ਦਾ ਗਿਆਨ ਹੋ ਜਾਏਗਾ, ਪਰਮੇਸ਼ਰ ਦੀ ਪ੍ਰਾਪਤੀ ਹੋ ਜਾਏਗੀ। ਸਮਦਰਸੀ, ਏਕ ਦ੍ਰਿਸ਼ਟੇਤਾ। ਅੱਗੇ ਗੁਰੂ ਨਾਨਕ ਗੁਰੂ ਅਰਜਨ ਦੇਵ ਜੀ ਫਰਮਾਉਂਦੇ, ਇਹ ਫਲ ਤਿਸ ਜਨ ਕੈ ਮੁਖ ਭਨੇ, ਕਿ ਮੂੰਹ ਜਿਹੜਾ ਮੂੰਹ ਨਾਲ ਬੋਲੇਗਾ ਤੇ ਮਨ ਨਾਲ ਗੁਰਬਾਣੀ ਤੇ ਨਾਮ ਨੂੰ ਸੁਣੇਗਾ। ਇੱਥੇ ਸ਼ਬਦ ਮਨ ਵਰਤਿਆ, ਨੋਟ ਕਰੋ ਸਾਰੇ, ਇੱਥੇ ਔਖਿਆਈ ਹੈ। ਕੰਨਾਂ ਨਾਲ ਸਾਰੇ ਸੁਣ ਸਕਦੇ ਆਪਾਂ, ਕੰਨਾਂ ਨਾਲ ਸੁਣ ਕੇ ਨਹੀਂ ਗੱਲ ਬਣਨੀ। ਮਨ ਨਾਲ ਜਿਹੜਾ ਸੁਣੇਗਾ, ਮਨ ਨਾਲ, ਮਨ ਨਾਲ ਸੁਣੇਗਾ, ਨੋਟ ਕਰ ਲਓ, ਇਹ ਪੱਕੀ ਗੱਲ ਹੈ, ਪੱਲੇ ਬੰਨ੍ਹ ਲਓ ਇਹ ਗੱਲ ਨੂੰ। ਨਾਮ ਮਨ ਨਾਲ ਸੁਣੇਗਾ, ਬਾਣੀ ਮਨ ਨਾਲ ਸੁਣੇਗਾ। ਮਨ ਨਾਲ ਸੁਣਨਾ ਕੀ ਹੋਣਾ? ਇੱਥੇ ਬਰੀਕ ਰਸਤਾ ਬਹੁਤ ਖੰਨਿਓ ਤਿੱਖਾ। ਉਹ ਜਿਸਲੇ ਉੱਪਰਲਾ ਸਿਰਾ ਜਿਹੜਾ ਮਨ ਦਾ ਤੁਹਾਨੂੰ ਲੱਭੇਗਾ ਨਾ, ਪਹਿਲਾਂ ਤੇ ਰਸਤੇ ਦਾ ਪਤਾ ਲੱਗੇਗਾ, ਉੱਪਰਲਾ ਸਿਰਾ ਲੱਭੇਗਾ, ਜੇ ਉਹ ਸੁਣਨ ਵਾਸਤੇ ਤਿਆਰ ਕਰ ਲਓਗੇ ਉੱਪਰ ਜਾਏਗਾ। ਸੁਣਨ ਦੀ ਕਿਰਿਆ ਨੇ ਉੱਪਰ ਜਾਣਾ ਉਹਨੇ। ਸੋ ਇਹ ਸਾਰੇ ਤੁਹਾਨੂੰ ਫਾਇਦੇ ਮਿਲ ਸਕਦੇ ਆ ਇਹ ਇਸ ਵਿਧੀ ਨਾਲ, ਸੁਣਿਆ ਦੀ ਵਿਧੀ ਨਾਲ। ਤੀਸਰੀ ਵਿਧੀ ਹੈਗੀ ਹੈ, ਇਹ ਨਿਧਾਨ ਜਪੈ ਮਨ ਕੋਏ, ਸਭ ਜੁਗ ਮੈਂ। ਸੋ ਇਹ ਤੁਹਾਨੂੰ ਮੈਂ ਕੋਸ਼ਿਸ਼ ਕਰਨੀ ਹੈ ਸਮਝਾਵਾਂ। ਹੁਣ ਆਪਾਂ ਪਹਿਲੀ ਲੈ ਲੈਂਦੇ ਹਾਂ। ਇਹ ਲੈਣ ਤੋਂ ਪਹਿਲਾਂ ਆਪਾਂ ਆਪਣਾ ਟਾਰਗੇਟ ਫਿਕਸ ਕਰ ਲਈਏ। ਕੀ ਟਾਰਗੇਟ ਚਾਹੀਦਾ ਤੁਹਾਨੂੰ ਭਗਤੀ ਦਾ ਫਿਕਸ ਕਰਨਾ? ਪਹਿਲਾ ਟਾਰਗੇਟ ਇਹ ਹੋਣਾ ਚਾਹੀਦਾ, ਸਹਿਜ ਆਨੰਦ ਹੋਆ ਵਡਭਾਗੀ, ਮਨ ਹਰ ਹਰ ਮੀਠਾ ਲਾਇਆ। ਕਿ ਪਹਿਲੀ ਲਾਮ ਦੀ ਪੂਰਤੀ ਕਰ ਲਈਏ ਅਸੀਂ।
ਦੂਸਰਾ ਟਾਰਗੇਟ ਇਹ ਵੀ ਰੱਖ ਸਕਦੇ ਤੁਸੀਂ ਕਿ ਅਸੀਂ ਧਿਆਨ ਦੀ ਅਵਸਥਾ ਪ੍ਰਾਪਤ ਕਰ ਲਈਏ। ਧਿਆਨ ਦੀ ਅਵਸਥਾ ਪ੍ਰਾਪਤ ਕਰ ਲਈ, ਫਿਰ ਕੀ ਪ੍ਰਾਪਤੀ ਹੋਏਗੀ? ਸਾਰੇ ਰਹਿਰਾਸ ਸਾਹਿਬ ਪੜ੍ਹਦੇ, ਮੇਰੇ ਨਾਲ ਬੋਲਣਾ ਸਾਰਿਆਂ ਨੇ। ਹਰ ਧਿਆਵੈ ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ। ਸੇ ਮੁਕਤ ਸੇ ਮੁਕਤ ਭੈ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੁਹਾਨੂੰ ਧੰਨ ਧੰਨ ਕਹਿਣਗੇ ਗੁਰੂ ਰਾਮਦਾਸ ਜੀ ਜੇ ਤੁਸੀਂ ਧਿਆਨ ਦੀ ਅਵਸਥਾ ਪ੍ਰਾਪਤ ਕਰ ਲਈ। ਇਹ ਟਾਰਗੇਟ ਰੱਖ ਸਕਦੇ ਆ। ਇੱਕ ਟਾਰਗੇਟ ਰੱਖ ਸਕਦੇ ਹਾਂ ਸਿਮਰਨ ਦਾ, ਸਿਮਰਨ ਦੀ ਅਵਸਥਾ ਪ੍ਰਾਪਤ ਹੋ ਜਾਏ। ਉਹਦੇ ਬਾਰੇ ਕੀ ਪੜ੍ਹਦੇ ਆਪਾਂ ਪਹਿਲੀ ਅਸ਼ਟਪਦੀ 'ਚ? ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਮੈਂ ਤਾਂ ਹੈਰਾਨਗੀ ਹੁੰਦੀ ਜਿਸ ਲਈ ਮੈਂ ਸੁਣਦਾ, ਕਹਿੰਦੇ ਜੀ ਦੁੱਖਾਂ ਨੇ ਰਹਿਣਾ ਹੀ ਰਹਿਣਾ, ਉਹਨੇ ਦੁੱਖਾਂ ਨੂੰ ਦੁੱਖ ਨਹੀਂ ਸਮਝਣਾ, ਹੱਦ ਹੋ ਗਈ। ਮੈਨੂੰ ਤਾਂ ਨਹੀਂ ਸਭ ਮੈਨੂੰ ਨਹੀਂ ਸਮਝ ਲੱਗਦੀ ਕਿਉਂ ਇੱਦਾਂ ਕਹਿੰਦੇ ਆ। ਕੀ ਗੁਰੂ ਅਰਜਨ ਦੇਵ ਜੀ ਨੂੰ ਪੰਜਾਬੀ ਨਹੀਂ ਸੀ ਆਉਂਦੀ? ਉਹ ਇੱਦਾਂ ਕਹਿ ਹੀ ਸਕਦੇ ਸੀਗੇ ਵੀ ਦੁੱਖਾਂ ਨੇ ਤਾਂ ਰਹਿਣਾ ਹੀ ਆ ਭਾਈ। ਉਹ ਕਿਹਾ ਕਿਉਂਕਿ ਦੁੱਖਾਂ ਨੇ ਬੜੀ ਉੱਚੀ, ਜੇ ਉਹ ਵੀ ਮੈਂ ਦੱਸ ਸਕਦਾ ਕਿਹੜੀ ਅਵਸਥਾ ਦੁੱਖਾਂ ਨੇ ਜਾਣਾ। ਧਿਆਨ ਦੀ ਅਵਸਥਾ ਦੁੱਖਾਂ ਨੇ ਚੱਲ ਜਾਣਾ, ਸਿਮਰਨ ਦੀ ਅਵਸਥਾ ਦੁੱਖਾਂ ਨੇ ਚੱਲ ਜਾਣਾ। ਜਿਹਦੇ ਦੁੱਖ ਨਹੀਂ ਗਏ ਉਹ ਸਮਝ ਲੈ ਨਾ ਉਹਨੇ ਧਿਆਨ ਦੀ ਅਵਸਥਾ ਪ੍ਰਾਪਤ ਕੀਤੀ ਆ, ਨਾ ਉਹਨੇ ਸਿਮਰਨ ਦੀ ਅਵਸਥਾ ਪ੍ਰਾਪਤ ਕੀਤੀ ਹੈ।